ਇਹ ਬਬਾ ਜੀ ਖਦਾਈ ਘਟਨਾ ਇਸ ਘਰ ਵਿੱਚ ਵਾਪਰੀ ਆ ਕਿ ਇਹਨਾਂ ਨੇ ਬੜੇ ਲੰਬੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਥੇ ਕੀਤਾ ਵਾ ਜਿੱਥੇ ਆ ਵਿਅਕਤੀ ਕੋਈ ਵਹਿ ਨਹੀਂ ਸਕਦਾ ਜਿੱਥੇ ਘਰ ਦਾ ਸਾਰਾ ਸਮਾਨ ਆ ਵੇਸਟੇਜ ਸਮਾਨ ਟੁੱਟਾ ਭੱਜਾ ਜਿਹੜਾ ਸਮਾਨ ਆ ਜਿਹੜਾ ਇਹ ਨਹੀਂ ਵਰਤਦੇ ਉਹ ਉਸ ਕਮਰੇ ਚ ਇਹਨਾਂ ਨੇ ਰੱਖਿਆ ਵਾ ਕਦੀੜੇ ਕੱਪੜੇ ਰੱਖਲੇ ਆ ਲਾਗੇ ਜਿਹੜਾ ਬਾਥਰੂਮ ਬਣਿਆ ਜਦ ਕਿ ਆਪਣਾ ਜਿਹੜਾ ਲਾਗੇ ਕਮਰਾ ਪ੍ਰਚਾਰ ਕਰਨ ਵਾਲਾ ਇਸਾਈ ਮਤ ਦਾ ਪ੍ਰਚਾਰਕ ਆ ਫੇਰ ਲਾਗੇ ਕਮਰਾ ਬਹੁਤ ਸੁੰਦਰ ਇਹਨਾਂ ਨੇ ਬਣਾਇਆ ਹੋਇਆ ਪਰ ਜੇ ਮੈਂ ਕਹਿੰਨਾ ਜੇ ਕਿਸੇ ਹੋਰ ਧਰਮ ਦਾ ਇੱਥੇ ਕੋਈ ਸਿਰ ਕੀਤਾ ਹੁੰਦਾ ਨਾ ਇਦਾਂ ਤੇ ਹੁਣ ਨੂੰ ਅੱਗ ਲਾ ਦੇਣੀ ਹੁੰਦੀ ਇਹਨਾਂ ਨੇ ਤੇ ਇੱਥੇ ਸੜਕਾਂ ਤੇ ਬਹਿਣਾ ਸੀ ਉਹਨਾਂ ਤੇ ਚੱਕਾ ਜਾਮ ਕਰ ਦੇਣਾ ਸੀ ਕੀ ਮੰਗ ਕਰਦੇ ਅੱਜ ਮੰਗ ਇਹੋ ਹੀ ਆ ਵੀ ਇਹਨਾਂ ਤੇ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ ਨਹੀਂ ਤੇ ਫਿਰ ਅਸੀਂ ਕਰਾਂਗੇ ਸਿੱਕੜੀ ਕਲੋਨੀयां ਦੇ ਕਿੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਬਰਸਰ ਸ਼ਹਿਰ ਦੇ ਵਿੱਚ ਵਾਈਟ ਐਵੇਨਿਊ ਜਤਿੰਦਰ ਸਿੰਘ ਕੋਠੀ ਨੰਬਰ 26 ਦੇ ਵਿੱਚ ਜੋ ਇੱਕ ਇਹਨੇ ਆਪਣੇ ਕਮਰੇ ਦੇ ਵਿੱਚ ਅਸਾਈ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਸੀ ਜਦੋਂ ਅਸੀਂ ਇਹਦੇ ਘਰ ਆਣ ਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ ਹਨ ਇਹਨੇ ਇੱਕ ਲਾਗੜੇ ਕਮਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਹੋਇਆ ਸੀ ਪਰ ਜਿਸ ਕਮਰੇ ਵਿੱਚ ਇਹਨੇ ਪ੍ਰਕਾਸ਼ ਕੀਤਾ ਸੀ ਉਸ ਕਮਰੇ ਦੇ ਨਾਲ ਹੀ ਬਾਥਰੂਮ ਲੈਟਰਨ ਬਣੀ ਹੋਈ ਹੈ ਦੂਸਰਾ ਧਾਨ ਗੁਰੂ ਗ੍ਰੰਥ ਸਾਹਿਬ ਦੇ ਪਾਸ਼ਾ ਦੇ ਕਮਰੇ ਦੇ ਵਿੱਚ ਘਰੇਲੂ ਸਮਾਨ ਰੱਖਿਆ ਸੀ ਇੱਕ ਬਿਹਾਰ ਦੀ ਔਰਤ ਜਿਹੜੀ ਆ ਉਹ ਨੰਗੇ ਸਿਰ ਗੁਰੂ ਸਾਹਿਬ ਦੇ ਕਮਰੇ ਚ ਤੁਰੇ ਫਿਰਦੀ ਸੀ ਜਦੋਂ ਅਸੀਂ ਆਣ ਕੇ ਸਾਰਾ ਮੌਕਾ ਵੇਖਿਆ ਮਹਾਰਾਜ ਦੀ ਪਵਿੱਤਰ ਗੁਰਬਾਣੀ ਦੀਆਂ ਪੋਥੀਆਂ ਇੱਕ ਜਿਹੜੀ ਕੈਂਦੀ ਹੈ ਜਦੇ ਵਿੱਚ ਠੰਡੇ ਬਰਫਾਦ ਜਾਂ ਦੁੱਧ ਰੱਖੀਦਾ ਹੈ ਉਹਦੇ ਵਿੱਚ ਗੁਟਕੇ ਸਾਹਿਬ ਅਤੇ ਹੋਰ ਧਾਰਮਿਕ ਪੋਥੀਆਂ ਰੱਖੀਆਂ ਹੋਇਆਂ ਸਨ ਪੁੰਜੇ ਪਈ ਹੋਈ ਹੈ ਅਤੇ ਹੋਰ ਘਰੇਲੂ ਸਮਾਨ ਘਰਦਾ ਮਹਿੰਦੀ ਆਦ ਸਾਬਣ ਬੁਰਸ਼ ਹੋਰ ਜਿਹੜਾ ਉਸ ਔਰਤ ਦਾ ਰੱਖਿਆ ਹੋਇਆ ਹੈ ਅਰਜਾਈਆਂ ਤਲਾਈਆਂ ਕੰਬਲ ਖੇਸ ਟੈਚੀ ਅਤੇ ਘੱਟੇ ਦੀ ਜਿਹੜੀ ਉਹ ਬਹੁਤ ਜ਼ਿਆਦਾ ਜਾਨੀ ਕਿ ਅੰਦਰ ਕਮਰੇ ਦੇ ਵਿੱਚ ਕੋਈ ਬਿਲਕੁਲ ਸਫਾਈ ਨਹੀਂ ਸੀ ਤੇ ਜਿਹੜਾ ਨਾਲ ਦਾ ਕਮਰਾ ਹੈ ਜਿੱਥੇ ਲੋਕਾਂ ਦੀ ਇਹ ਦਵਾ ਕਰਦੇ ਨੇ ਆਸਾਈ ਧਰਮ ਦਾ ਜਿਹੜੇ ਕਮਰੇ ਵਿੱਚ ਬਹਿ ਕੇ ਪ੍ਰਚਾਰ ਕਰਦੇ ਨੇ ਉਹਦੇ ਵਿੱਚ ਗਲੀਚੇ ਵੀ ਸੇ ਹੋਏ ਨੇ ਚੰਗੇ ਸੋਫੇ ਲੱਗੇ ਹੋਏ ਹਨ ਅਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਮੌਕੇ ਦੇ ਐਸਚਓ ਜਿਹੜੇ ਇਥੋਂ ਦੇ ਸਿਵਲ ਲੈਣ ਪਹੁੰਚੇ ਨੇ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਜਤਿੰਦਰ ਸਿੰਘ ਧਾਨ ਗੁਰੂ ਗ੍ਰੰਥ ਦਾ ਓਟ ਆਸਰਾ ਲੈ ਕੇ ਤੇ ਜਿਹੜਾ 크੍ਰਿਸਚਨ ਧਰਮ ਦਾ ਪ੍ਰਚਾਰ ਕਰ ਰਿਹਾ ਹੈ ਇਹਦੇ ਉੱਪਰ ਤੁਰੰਤ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਇਹਨੂੰ ਸਲਾਖਾਂ ਦੇ ਅੰਦਰ ਛੁੱਟਿਆ ਜਾਵੇ ਹੁਣ ਅਸੀਂ ਜਿਹੜੇ ਆਪਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਹੈ ਉਹ ਆਪਣੇ ਉਥੋਂ ਪ੍ਰਚਾਰਕ ਦੇ ਨਾਲ ਪਾਲਕੀ ਸਾਹਿਬ ਵਾਲੀ ਗੱਡੀ ਭੇਜ ਰਹੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਅਸੀਂ ਆਮਸਾਰ ਦੇ ਪੁੱਤੀਆਂ ਸਾਰੀਆਂ ਉੱਥੇ ਲੈ ਜਾਣੀਆਂ ਨੇ ਪਰ ਸਾਡੀ ਇਹ ਮੰਗ ਹੈ ਕਿ ਇਸ ਪਰਿਵਾਰ ਦੇ ਦਿੱਤੇ ਪ੍ਰਸ਼ਾਸਨ ਵੱਲੋਂ ਬੰਦੀ ਜਿਹੜੀ ਆ ਤੁਰੰਤ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਛੁਟਿਆ ਜਾਵੇ ਅਤੇ ਹੋਰ ਵੀ ਲੋਕ ਜਿਹੜੇ ਆਪਣੇ ਘਰਾਂ 'ਚ ਮਹਾਰਾਜ ਦਾ ਪ੍ਰਕਾਸ਼ ਕਰਕੇ ਇਦਾਂ ਦੀਆਂ ਬੇਦਬੀਆਂ ਤੇ ਘਟਨਾਵਾਂ ਕਰ ਰਹੇ ਨੇ ਉਹ ਨਾ ਕਰਨ ਆਪਣੇ ਆਪ ਹੀ ਅਸੀਂ ਬੇਨਤੀ ਕਰਦੇ ਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਸਾਨੂੰ ਪਤਾ ਲੱਗ ਰਿਹਾ ਹੈ ਕਿ ਇੱਥੇ ਹੋਰ ਵੀ ਲੋਕਾਂ ਦੇ ਘਰਾਂ 'ਚ ਪ੍ਰਕਾਸ਼ ਹੋਏ ਨੇ ਲੋਕ ਬੇ ਅਮਰਤਾਰੀ ਨੇ ਨਾ ਸਤਿਗੁਰਾਂ ਦਾ ਕੋਈ ਸੋਖਾ ਹਸਣਾ ਨਾ ਕੋਈ ਸਤਿਗੁਰਾਂ ਦੀ ਮਰਜ਼ਾਦਾ ਛੋਟੀਆਂ ਛੋਟੀਆਂ ਮਿਆਨੀਆਂ ਦੇ ਵਿੱਚ ਸਤਿਗੁਰਾਂ ਦਾ ਪ੍ਰਕਾਸ਼ ਹੈ ਆਪਣੇ ਜਿਹੜੇ ਇਹਨਾਂ ਦੇ ਬੈਡਰੂਮ ਨੇ ਡ੍ਰਾਇੰਗ ਰੂਮ ਨੇ ਉਹ ਵੱਡੇ ਵੱਡੇ ਬਣੇ ਨੇ ਏਸੀ ਲੱਗੇ ਹੋਏ ਨੇ ਕਮਰੇ ਵਧੀਆ ਸੁੰਦਰਤਾ ਦੇ ਨਾਲ ਸਜਾਏ ਨੇ ਤੇ ਸਤਿਗੁਰਾਂ ਦਾ ਕੋਈ ਅਰਸ਼ਦਕਾਰ ਨਹੀਂ ਇਹ ਲੋਕ ਕਰ ਰਹੇ ਕਿ ਸਾਡੇ ਹਿੱਦਿਆਂ ਨੂੰ ਬੜੀ ਵੱਡੀ ਥੀਰ ਪੂਜੀ ਹੈ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੀ ਬੰਦੀ ਕਰਵਾਈ ਜਾਵੇ। ਬਾਈ ਗੁਰੂ ਰਣ ਸਾਹਿਬ ਦੇ ਜਿਹੜੇ ਅੰਗ ਸੀ ਉਹ ਕਿਵੇਂ ਸੀ ਠੀਕ ਸੀ। ਨਹੀਂ ਉਹਨਾਂ ਦੇ ਉੱਤੇ ਵੀ ਕਾਫੀ ਇਹਨੇ ਆਪਣੀ ਮਨਮਰਜ਼ੀ ਦੇ ਨਾਲ ਟੇਪਾਂ ਵੀ ਲਾਈਆਂ ਹੋਈਆਂ ਨੇ ਤੇ ਕੁਝ ਗੁਰੂ ਸਾਹਿਬ ਦੇ ਅੰਗਾਂ ਤੇ ਇਹਨੇ ਪਿੰਨ ਦੇ ਨਾਲ ਵੀ ਲਿਖਿਆ ਹੋਇਆ ਹੈ। ਹੁਣ ਦੇਖੋ ਤਾਂ ਪ੍ਰਚਾਰਕ ਕਮੇਟੀ ਦੇ ਪ੍ਰਚਾਰਕ ਇੱਥੇ ਆ ਰਹੇ ਆ। ਪ੍ਰਸ਼ਾਸਨ ਵੱਲੋਂ ਕੀ ਸ਼ੋਸ਼ਨ ਦਿੱਤਾ ਗਿਆ ਜੀ? ਉਹ ਪ੍ਰਸ਼ਾਸਨ ਦੇ ਜੋ ਅਸੀਂ ਕਹਾਂ ਕਿ ਕਰ ਦੇਵੇਗਾ ਕਿ ਪ੍ਰਸ਼ਾਸਨ ਜਦੋਂ ਦਾ ਅਸੀਂ ਫੋਨ ਲਾਇਆ ਉਸ ਤੋਂ ਤੁਰੰਤ ਇੱਥੇ ਪਹੁੰਚ ਗਿਆ। ਹਮ ਮੈਂ ਹਰਾਨ ਹੋ ਗਿਆ ਕਿ ਅਸੀਂ ਅਜੇ ਮੋੜ-ਮੋੜ ਰਹੇ ਸੀ ਤੇ ਪ੍ਰਸ਼ਾਸਨ ਨੂੰ ਫੋਨ ਲਾਇਆ ਸੀ। ਏ ਆਪਣੇ ਰਤਨ ਸਿੰਘ ਚੌਂਗਦੇ ਵਿੱਚ ਉਹ ਸਾਡੇ ਆਉਂਦਿਆਂ ਨੂੰ ਪਹਿਲਾਂ ਪ੍ਰਸ਼ਾਸਨ ਪਹੁੰਚ ਗਿਆ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਨੂੰ ਹਿਤ ਰੱਖ ਮੁਖ ਰੱਖ ਰਿਆ ਹੋਇਆ ਪਰ ਸ਼ਰੂਮਣੀ ਕਮੇਟੀ ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਪ੍ਰਚਾਰਕ ਆ ਉਹ ਵੇਂਦੇ ਹੁਣ ਕਿਨੇ ਚਿਰ ਤੱਕ ਆਉਂਦੇ ਆ ਅਦੇ ਦੇ ਦੇਗ ਹੀ ਰਹੇ ਉਹਨਾਂ ਨੂੰ ਸਾਨੂੰ ਕਿੰਟਾ ਡੇਢ ਘੰਟਾ ਹੋ ਗਿਆ ਤੇ ਜੇਕਰ ਉਹ ਆ ਜਾਣ ਤੇ ਮੈਂ ਕਹਿੰਦੇ ਆ ਅਸੀਂ ਉਹਨਾਂ ਦਾ ਸਤਕਾਰ ਕਰਾਂਗੇ ਪਰ ਜਿਹੜੀਆਂ ਡਿਊਟੀਆਂ ਉਹਨਾਂ ਦੀਆਂ ਬੰਦੀਆਂ ਨੇ ਉਹ ਡਿਊਟੀਆਂ ਤੇ ਨਹੀਂ ਉਤਰ ਰਹੇ ਨਾ ਸਾਨੂੰ ਸਾਥ ਦੇ ਰਹੇ ਸਗੋਂ ਸਾਡੀਆਂ ਤਾਂ ਖਿੱਚ ਰਹੇ ਨੇ ਅਸੀਂ ਸ਼ਰੂਮਣੀ ਕਮੇਟੀ ਦੇ ਪ੍ਰਧਾਨ ਕੋਲੋਂ ਮੰਗ ਕਰਦੇ ਆਂ ਕਿ ਜਿਵੇਂ ਤੁਹਾਨੂੰ ਫੋਨ ਲਾਈਦਾ ਤੁਸੀਂ ਫੋਨ ਚੁੱਕ ਕੇ ਤੁਰੰਤ ਪ੍ਰਚਾਰਕਾਂ ਨੂੰ ਭੇਜਦੇ ਆ ਜਦੋਂ ਅਸੀਂ ਇੱਥੇ ਦਫ਼ਤਰਾਂ ਵਿੱਚ ਗੱਲ ਕਰੀਦੀ ਆ ਉਹ ਕਹਿੰਦੇ ਸਾਨੂੰ ਲਿਖਤੀ ਭੇਜੋ ਅਸੀਂ ਜਿਹੜੇ ਸਤਕਾਰਯੋਗ ਇਥੋਂ ਦੇ ਆਪਣੇ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ ਉਹਨਾਂ ਦਾ ਧੰਵਾਦ ਵੀ ਕਰਦੇ ਆ ਕਿ ਜਿਹੜੀ ਸਾਡੀ ਫੋਨ ਤੇ ਉਹ ਗੱਲ ਕਰ ਕੇ ਸੁਣ ਕੇ ਉਸੇ ਵੇਲੇ ਪ੍ਰਚਾਰਕਾਂ ਦੀ ਡਿਊਟੀ ਲਾ ਦਿੰਦੇ ਨੇ ਅਸੀਂ ਚਾਹੁੰਦੇ ਆ ਕਿ ਜਿਹੜੇ ਪ੍ਰਚਾਰਕ ਚੰਗੀਆਂ ਤਨਖਾਹਾਂ ਲੈ ਰਹੇ ਨੇ ਉਹ ਇਹ ਪਿੰਡਾਂ ਦੇ ਵਿੱਚ ਘਰਾਂ 'ਚ ਜਾ ਕੇ ਸਰਵਾ ਕਾਨ ਕਿਨਾਂ ਕਿਨਾਂ ਗੁਰੂ ਘਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੇ ਤੇ ਕਿੱਥੇ ਪ੍ਰਕਾਸ਼ਮਾਨ ਨੇ ਜਿੱਥੇ ਨਹੀਂ ਸਤਕਾਰ ਹੈਗਾ ਉਹ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਲੈ ਕੇ ਆਰਾਮ ਸਹੂਖੇ ਸਭਾਇਮਣ ਕਰਦੇ ਨੇ ਜੀ ਇਹਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਅੱਜ ਚਾਹੋਗੇ ਅੱਜ ਘਰ ਵਿੱਚ ਪਹੁੰਚੇ ਹੋ ਤੁਸੀਂ ਸਤਕਾਰ ਕਮੇਟੀ ਵੀ ਆਈ ਆ ਫੇਸ ਪਿੱਛੇ ਇਹ ਤੇ ਬਾਈਟ ਐਂਗਲ ਵਿੱਚ ਹੋਸ਼ ਨੰਬਰ 26 ਜੋ ਜਤਿੰਦਰ ਸਿੰਘ ਨੇ ਉਹ ਕਨਵਰਟ ਨੇ 크੍ਰਿਸਚਨ ਤੇ ਉਹਨਾਂ ਨੇ ਜੋ ਸਤਕਾਰ ਕਮੇਟੀ ਇਹਨਾਂ ਦੀ ਇਹਨਾਂ ਨੇ ਤਲਾਸ਼ੀ ਕਿ ਘਰ ਵਿੱਚ ਬਣੇ ਉੱਪਰ ਕਮਰੇ ਦੇ ਵਿੱਚ ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਰੱਖਿਆ ਗਿਆ ਤੇ ਦੂਸਰੇ ਨਾਲ ਦੇ ਕਮਰੇ ਵਿੱਚ ਹੀ 크੍ਰਿਸਚਨਧਰਮ ਦੇ ਅਨੁਸਾਰ ਉੱਥੇ ਪ੍ਰੇਰ ਵਗੈਰਾ ਕਨੈਕਟ ਕੀਤੀ ਜਾਂਦੀ ਹੈ ਔਰ ਇਹਦੇ ਅਸੀਂ ਸਾਰੇ ਇਸ਼ੂ ਦੀ ਸੀਰੀਅਸ ਨੇ ਇਸ ਨੂੰ ਸਮਝਦੇ ਹੋਏ ਅਸੀਂ ਐਸਟੀਪੀਸੀ ਦੇ ਨਾਲ ਤਾਲਮੇ ਕੀਤਾ ਹੈ ਔਰ ਉਹ ਕਿ ਪਾਲਕੀ ਸਾਹਿਬ ਤੇ ਸਿੰਘ ਸਾਹਿਬ ਭੇਜ ਰਹੇ ਨੇ ਤੇ ਪੂਰੀ ਰਹਿਤ ਮਹਿਜ਼ਾ ਦੇ ਨਾਲ ਪਰਿਵਾਰ ਦੇ ਨਾਲ ਵੀ ਗੱਲ ਕੀਤੀ ਆ ਉਹਨਾਂ ਨੇ ਕਿਹਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਅਗਰ ਐਸਟੀਪੀਸੀ ਪੋਸਟ ਕਰਨ ਨਾਲ ਇਥੋਂ ਲੈ ਕੇ ਜਾਂਦੇ ਸਾਨੂੰ ਕੋਈ ਤਰਾਇ ਨਹੀਂ ਹੈਗਾ ਤੇ ਉਹ ਗੁਰੂ ਗ੍ਰੰਥ ਸਾਹਿਬ ਪੂਰੀ ਮਰਜ਼ਾ ਦੇ ਨਾਲ ਇਥੋਂ ਲੈ ਕੇ ਜਾਣਗੇ ਤੇ ਬਾਕੀ ਬਿਲਕੁਲ ਅਸੀਂ ਇਹਨਾਂ ਨੂੰ ਸਤਕਾਰ ਕਮੇਟੀ ਨੂੰ ਤੇ ਇਹਦੇ ਪਰਿਵਾਰ ਵਾਲੇ ਇਹੀ ਬੇਨਤੀ ਕੀਤੀ ਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਆਪਸੀ ਭਾਈਚਾਰਕ ਸਾਂਝ ਦੇ ਨਾਲ ਹੀ ਅਸੀਂ ਸਾਰਾ ਇਹ ਜੂਵੀ ਕੰਮ ਹੈ ਉਹਨੂੰ ਸਿੱਧੇ ਛੱਡਣਾ ਹੈ ਸਤਕਾਰ ਕਮੇਟੀ ਨੂੰ ਪਾਈ ਕਾਰਵਾਈ ਦੀ ਮੰਗ ਕੀਤੀ ਗਈ ਆ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੇ ਉਹ ਦੇਖਦੇ ਜੋ ਇਹਦਾ ਕਾਨੂੰਨੀ ਪਹਿਲੂ ਹੈ ਉਸ ਦੇ ਅਨੁਸਾਰ ਕਰਾਂਗੇ ਠੀਕ ਹੈ